ਨਹਿਰ ਤੋਂ ਨਹਿਰ ਰਸਤਾ ਅੱਜ ਦਾ ਨਹੀਂ, ਸਭ ਤੋਂ ਪਹਿਲਾ ਪੁਰਾਣਾ ਰਾਹ ਹੈ ਜਿਹੜਾ ਉਹ ਇਹ ਜਾਂਦਾ ਹੈ ਲੀਲੋ ਤੋਂ ਜਿਹੜਾ ਦੋਰਾਹੇ, ਦੋਰਾਹੇ ਤੋਂ ਫਿਰ ਉਸ ਤੋਂ ਬਾਅਦ, ਕਿਉਂਕਿ ਇੱਕ ਰੋਡ ਜਿਹੜੀ ਸਿੱਧੀ ਉਧਰ ਸਮਰਾਲਾ ਰੋਡ ਜਾਂਦੀ ਹੈ ਚੰਡੀਗੜ੍ਹ ਤੋਂ, ਇੱਕ ਆ ਦਿੱਲੀ ਵਾਲਾ ਆਪਣਾ ਹਾਈਵੇ ਆ ਗਿਆ, ਨੈਸ਼ਨਲ ਹਾਈਵੇ ਇਹ ਜਾ ਰਿਹਾ।
ਇੱਥੇ ਲਾਈ ਕਿਉਂ ਜਾਂਦੇ ਆ?
ਇਹ ਦੋਨਾਂ ਨੂੰ ਜੋੜਨ ਨੂੰ, ਰਸ਼ ਵੀ ਘਟੇ, ਜੋੜਨ ਨੂੰ ਆ ਵਿਚਾਲੇ ਰੋਡ ਸੜਕ ਪੈਂਦੀ ਆ। ਇਹਦੇ ਤਕਰੀਬਨ ਜੇ ਮੈਂ ਇਹਨੂੰ ਗੱਲ ਕਰਾਂ, ਆ ਤੁਸੀਂ ਪੜ੍ਹ ਰਹੇ ਹੋ ਇੱਕ ਸੌ ਚੌਂਹਠ ਏ ਬੀ ਤੇ ਇਹ ਐਲ ਸੀ ਨੰਬਰ ਆ ਸਾਡਾ ਆਰ ਓ ਬੀ ਦਾ ਜਿਹੜਾ ਇੱਕ ਸੌ ਚੌਂਹਠ ਏ ਅਬਲੀਕ ਬੀ।
ਫਿਰ ਹੱਥ ਨਾਲ ਹੀ ਆਊਗਾ ਯਾਰ। ਹਾਂ, ਪਿੱਛੇ ਕਰ।
ਤਕਰੀਬਨ ਜਿਹੜਾ ਆ ਤੁਹਾਨੂੰ ਪਤਾ ਟੋਲ ਵੀ ਲੱਗਿਆ ਸੀ ਪਿੱਛੇ, ਲੱਗਿਆ ਹੋਇਆ ਜਾਂ ਹੁਣ ਨਹੀਂ ਲੱਗਿਆ, ਖਤਮ ਹੋ ਗਿਆ। ਉਦੋਂ ਦੋ ਹਜ਼ਾਰ ਚੌਦਾਂ ਚ, ਮੈਂ ਕਿਸੇ ਦੀ ਸਰਕਾਰ ਦੀ ਗੱਲ ਨਹੀਂ ਕਰਦਾ, ਕਿਸੇ ਦੀ ਵੀ ਹੋ ਸਕਦੀ ਆ, ਦੋ ਹਜ਼ਾਰ ਚੌਦਾਂ ਚ ਅੱਠ ਦੋ ਹਜ਼ਾਰ ਸੱਤ ਨੂੰ ਇਹ ਜਿਹੜੀ ਆ ਸੜਕ ਬਣਨੀ ਸੀ ਤੇ ਜਿਹੜੀ ਉਹ ਕੰਪਨੀ ਸੀ ਜਿਹਨੇ ਇਹ ਸਾਰੀ ਸੜਕ ਬਣਾਈ ਆ, ਉਹਦੇ ਵਿੱਚ ਹੀ ਉਹਨੇ ਆਹ ਆਰ ਓ ਬੀ ਬਣਾਉਣਾ ਸੀ। ਉਹਦੇ ਚਲੋ ਉਦੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ, ਕੰਮ ਜਿਹੜਾ ਏ ਉਹ ਤਕਰੀਬਨ ਉਹਨਾਂ ਦਾ ਦੋ ਹਜ਼ਾਰ ਇੱਕੀ ਚ, ਚੌਦਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਕੀ ਕਲੇਸ਼ ਚੱਲਿਆ, ਕੀ ਨਹੀਂ ਹੋਇਆ, ਨਹੀਂ, ਦੋ ਹਜ਼ਾਰ ਇੱਕੀ ਚ ਉਹ ਟਰਮੀਨੇਟ ਹੋ ਗਿਆ। ਉਹਨਾਂ ਨੇ ਆਪਣੇ ਹੱਥ ਖੜੇ ਕਰਤੇ ਆ ਥੋੜਾ ਥੋੜੀਆਂ ਜਿਹੜੀਆਂ ਅਸਮਾਨ ਜਿਹਾ ਪਿਆ ਇਹ ਹੋਰ ਐਸਾ ਵੈਸਾ। ਚੌਦਾਂ ਤੋਂ ਇੱਕੀ ਤੱਕ ਤਾਂ ਉਹ ਐ ਮੂਰਖ ਬਣਾਈ ਗਏ। ਉਹ ਕੰਪਨੀ ਦਾ ਜਿਹੜਾ ਨਾਮ ਆ ਉਹ ਤਕਰੀਬਨ ਜਿਹੜਾ ਉਹਦਾ ਨਾਮ ਸੀ ਅਟਲਾਂਟਾ ਰੋਪੜ ਟੋਲਵੇਜ਼ ਆਉਣਾ ਸੀ।
ਚਲੋ ਤੇਰਾ ਹੱਥ ਆ ਰਹੇ। ਮੈਂ ਕੀ ਕਰ ਸਕਦਾ ਹੁਣ ਯਾਰ, ਮੇਰਾ ਨੂੰ ਕਰ ਲੈ। ਬਸ ਸ਼ਾਬਾਸ਼।
ਤੇ ਉਦੋਂ ਬਾਅਦ ਜਦੋਂ ਇੱਕੀ ਤੱਕ ਕੋਈ ਗੱਲ ਨਾ ਹੋਈ, ਉਦੋਂ ਬਾਅਦ ਕਿਉਂਕਿ ਸਾਡਾ ਇਹ ਤਕਰੀਬਨ ਆ ਤਿੰਨ ਪਟਰੀਆਂ, ਤੁਸੀਂ ਤਿੰਨ ਪਟਰੀਆਂ ਦੇਖ ਰਹੇ ਹੋ, ਤਿੰਨ ਪਟਰੀਆਂ ਤੇ ਸਾਡੀ ਇੱਕ ਸੌ ਨੱਬੇ ਟ੍ਰੇਨਾਂ ਹੈ ਜਿਹੜੀਆਂ ਤਕਰੀਬਨ ਉਹ ਲੰਘਦੀਆਂ ਹੈ, ਇੱਕ ਸੌ ਨੱਬੇ ਟ੍ਰੇਨਾਂ। ਤੇ ਜੇ ਉਹਦੇ ਨਾਲ ਅਸੀਂ ਸਾਡਾ ਇੱਕ ਹੁੰਦਾ ਏ ਟੀ ਵੀ ਯੂ, ਇਹਨੂੰ ਕਹਿੰਦੇ ਆ ਟ੍ਰੈਫਿਕ ਵਾਹੀਕਲ ਯੂਨਿਟ, ਇਹਨੂੰ ਅਸੀਂ ਜਿੰਨੀਆਂ ਇੱਕ ਸੌ ਨੱਬੇ ਟ੍ਰੇਨਾਂ ਨਾਲ ਮਲਟੀਪਲਾਈ ਕਰਦੇ ਹਾਂ ਜਿੰਨੀਆਂ ਕਾਰਾਂ ਉਰੇ ਨਿਕਲਦੀਆਂ, ਉਸ ਦੀ ਜੇ ਔਸਤ ਕੱਢੀਏ ਤੇ ਤਕਰੀਬਨ ਉਹ ਛੇ ਲੱਖ ਜਿਹੜੀ ਆ ਉਹ ਵਾਹੀਕਲਸ ਦੀ ਬਣ ਜਾਂਦੀ ਆ ਉਰੇ। ਜਿਹੜਾ ਜਿੱਥੇ ਇੱਕ ਲੱਖ ਹੋਵੇ ਉੱਥੇ ਵੀ ਅਸੀਂ ਜ਼ਿੰਮੇਵਾਰੀ ਰੇਲਵੇ ਵਾਲੇ ਲੈ ਲੈਂਦੇ ਆ ਵੀ ਇਹ ਪੁਲ ਹੁਣ ਅਸੀਂ ਬਣਾਵਾਂਗੇ। ਤੇ ਇਹ ਜ਼ਿੰਮੇਵਾਰੀ ਤਕਰੀਬਨ ਇਹ ਮੈਂ ਸਮਝਦਾ ਸਾਰੀ ਜ਼ਿੰਮੇਵਾਰੀ ਅਸੀਂ ਜਦੋਂ ਲੈ ਲਈ ਵੀ ਛੇ ਲੱਖ ਤਕਰੀਬਨ ਜੇ ਲਾਓ ਤਿੰਨ ਚਾਰ ਤੋਂ ਹਜ਼ਾਰ ਜਿਹੜੀ ਗੱਡੀ ਆ ਰੋਜ਼ ਦੀ, ਮੈਂ ਵੱਧ ਵੀ ਇਹ ਅੰਦਾਜ਼ਾ ਬਾਈ ਦਾ ਲੱਗਿਆ ਹੋਇਆ ਵੀ ਤਿੰਨ ਤੋਂ ਚਾਰ ਸੋਚਦੀ ਉਹਨੂੰ ਨਿਕਲਦੀ ਆ। ਤੇ ਇਹ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਅਸੀਂ ਇਹ ਜਿਹੜਾ ਸਾਰੇ ਦਾ ਸਾਰਾ ਜਿੱਡਾ ਵੀ ਇਹ ਵੱਡਾ ਆਰਓਬੀ ਬਣੇਗਾ, ਇਹਦੀ ਕੀਮਤ ਉਸ ਵੇਲੇ ਆਈ ਸੀ ਚੁਹੱਤਰ ਸੱਤਰ ਪੁਆਇੰਟ ਛਪੰਜਾ ਕਰੋੜ, ਸੱਤਰ ਕਰੋੜ ਛਪੰਜਾ ਲੱਖ ਰੁਪਏ ਇਹਦੀ ਉਨੱਤੀ ਦੋ ਚੌਵੀ ਨੂੰ ਇਹ ਫਾਈਨਲ ਹੋ ਗਿਆ। ਇੱਥੇ ਜੁਆਇੰਟ ਤੇ ਰੇਲਵੇ ਅਸੀਂ ਇਹਦਾ ਅੱਗੇ ਪ੍ਰੋਸੈਸ ਸ਼ੁਰੂ ਕਰਤਾ। ਅੰਦਾਜ਼ਾ ਲਾਓ ਤੁਸੀਂ ਵੀ ਕਿਸ ਤਰੀਕੇ ਨਾਲ ਖੱਜਲ ਖੁਆਰੀ ਕਰ ਰਹੇ ਆ। ਇਹ ਤੁਹਾਨੂੰ ਮੈਂ ਦੱਸ ਰਿਹਾ, ਜਿਹੜਾ ਉਰੇ ਟੀਮ ਆ ਗਈ ਉਨੱਤੀ ਦੋ ਚੌਵੀ ਨੂੰ ਆ ਕੇ ਇਹ ਫੈਸਲਾ ਅਸੀਂ ਰੇਲਵੇ ਵਾਲਿਆਂ ਨੇ ਕਰ ਲਿਆ ਵੀ ਇਹਨੂੰ ਅਸੀਂ ਸੱਤਰ ਕਰੋੜ ਛਪੰਜਾ ਲੱਖ ਚ ਅਸੀਂ ਬਣਾਵਾਂਗੇ। ਹੁਣ ਤਾਂ ਤਕਰੀਬਨ ਇਹ ਰੁਕ ਗਿਆ, ਹੁਣ ਇਹ ਸੌ ਕਰੋੜ ਤੱਕ ਜਾਊਗਾ। ਇਹਦੇ ਨਾਲ ਕੋਈ ਜਿਹੜੀ ਅਪਰੋਚ ਰੋਡ ਆ ਉਹ ਅਸੀਂ ਬਣਾਵਾਂਗੇ, ਕੋਈ ਸੀਵਰੇਜ ਆ, ਪਾਣੀ ਦੀ ਸਮੱਸਿਆ ਹੈ ਉਹ ਅਸੀਂ ਬਣਾਵਾਂਗੇ। ਜਿੰਨਾ ਚਿਰ ਇਹ ਬੰਦ ਰਹੂਗਾ ਓਨਾ ਚਿਰ ਜਿਹੜੀਆਂ ਦੂਜੀਆਂ ਕੋਈ ਵੀ ਰੋਡ ਕਿਉਂਕਿ ਬੰਦ ਹੋਊਗਾ, ਕਿਸੇ ਪਾਸਿਓਂ ਤਾਂ ਆਉਣਾ ਜਾਣਾ ਹੈ, ਉਹਦੀ ਜਿਹੜੀ ਸੜਕ ਦੀ ਮੁਰੰਮਤ, ਉਹ ਸੜਕ ਦੀ ਦੇਖਭਾਲ ਅਸੀਂ ਉਹਨੂੰ ਠੀਕ ਕਰਾਂਗੇ ਜਿੰਨਾ ਚਿਰ ਇਹ ਪੁਲ ਬਣੂਗਾ। ਉਦੋਂ ਬਾਅਦ ਹੈਂਡਓਵਰ। ਆ ਚਿੱਠੀ ਪੱਤਰ ਕਰਦੇ ਕਰਦੇ ਆ ਇੰਨੀਆਂ ਚਿੱਠੀਆਂ ਏ ਜਿਹੜੀਆਂ ਅਸੀਂ ਹਰ ਰੋਜ਼ ਇਹਨਾਂ ਨੂੰ ਲਿਖਦੇ ਆ, ਹਰ ਰੋਜ਼ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਕੰਮ ਕਰੋ, ਇਹ ਕੰਮ ਕਰੋ, ਇਹ ਕੰਮ ਕਰੋ।
ਲੋਗੋ ਥੱਲੇ ਕਰੀ ਯਾਰ ਇਹਨੂੰ ਕਹਿ। ਕਮਰ ਨਿਊਜ਼ ਦਾ ਲੋਗੋ ਥੱਲੇ ਕਰਾ ਲਾ ਮਾੜਾ ਜਿਹਾ। ਮੈਂ ਕਿੰਨੇ ਵਾਰ ਕਹਤਾ ਭਰਾ।
ਅੱਠ ਮਹੀਨੇ ਲਗਾਤਾਰ ਆ ਆ ਪੜੋ ਜੀ, ਆ ਆ ਚਿੱਠੀਆਂ ਏ ਜਿਹੜੀਆਂ ਅਸੀਂ ਰੋਜ਼ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਅਸੀਂ ਰੋਜ਼ ਆ ਆ ਲਿਖਦੇ ਆ।
ਬਾਈ ਲੋਗੋ ਥੱਲੇ ਕਰ ਲਾ ਆਪਣਾ।
ਹੁਣ ਕੀ ਰੌਲਾ ਏ?
ਚੱਲ ਛੱਡ।
ਜਿਹੜਾ ਇਹਨਾਂ ਦਾ ਉਹ ਕੰਟਰੈਕਟਰ ਸੀ ਜਿਹਨੇ ਇਹ ਬਣਾਉਣਾ ਸੀ, ਉਹਨੇ ਇਹ ਬਣਾਇਆ ਨਹੀਂ। ਹੁਣ ਸਰਕਾਰ ਤੇ ਉਹਦੇ ਲਿਟੀਗੇਸ਼ਨ ਚਲੇ ਗਏ ਸਰਕਾਰ ਤੇ ਆ ਜਿਹੜੇ ਜਿਹੜਾ ਜਿਹੜੇ ਕੰਟਰੈਕਟਰ ਆ, ਜਿਹਦਾ ਮੈਂ ਤੁਹਾਨੂੰ ਦੱਸਿਆ, ਇਹਦੇ ਉਹਦੇ ਸੈਕਟਰੀ ਵੀ ਨੇ ਤੇ ਸੀਐਮ ਹਾਊਸ ਉੱਥੇ ਵੀ ਉਹ ਪ੍ਰਿੰਸੀਪਲ ਸੈਕਟਰੀ ਨੇ, ਮਤਲਬ ਸੀਨੀਅਰ ਮੋਸਟ ਆਫੀਸਰ ਨੇ। ਬਾਕੀ ਏਜੀ ਆਫਿਸ ਗੱਲਾਂ ਕੀਤੀਆਂ ਬਈ ਭਾਈ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਆ, ਲੋਕੀ ਬਹੁਤ ਤਕਲੀਫ 'ਚ ਨੇ। ਔਰ ਮੈਂ ਰੇਲਵੇ ਮਿਨਿਸਟਰ ਹਾਂ, ਰੇਲਵੇ ਮਿਨਿਸਟਰ ਹੁੰਦੇ ਅਸੀਂ ਤੁਹਾਡੀ ਇੱਕ ਰੁਪਈਆ ਨਹੀਂ ਲੱਗਣ ਦਿੰਦੇ। ਜਿਹੜਾ ਵੀ ਪੁਲ ਆ, ਜਿਹੜਾ ਵੀ ਬਣਾਉਣਾ, ਉਹ ਮੈਂ ਐਜ਼ ਏ ਰੇਲਵੇ ਮਿਨਿਸਟਰ ਮੇਰਾ ਕੰਮ। ਉਹ ਵੀ ਪੰਜਾਬ ਨੂੰ ਰੇਲਵੇ ਮਿਨਿਸਟਰ ਮਿਲਿਆ ਹੋਵੇ ਤੇ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਕੋਈ ਪੁਲ ਨਾ ਰਹਿ ਜੇ। ਦੂਜੀ ਮੁੱਖ ਮੰਤਰੀ ਸਾਹਿਬ ਨੇ, ਤੁਸੀਂ ਆਪ ਸਾਰਿਆਂ ਨੇ ਸੁਣਿਆ, ਅੰਮ੍ਰਿਤਸਰ ਕਿਹਾ ਵੀ ਭਾਈ ਰਵਨੀਤ ਬਿੱਟੂ ਤਾਂ ਐਮਪੀ ਆ, ਐਮਐਲਏ ਆ, ਮੰਤਰੀ ਆ, ਇਹ ਰੇਲਵੇ ਦਾ ਇਹ ਕੋਈ ਪੁਲ ਪਲ ਬਣਾਵੇ। ਠੀਕ ਆ ਗੱਲ, ਉਹਨਾਂ ਦੀ ਪੁਲ ਬਣਾਉਣ ਤੇ ਹੀ ਆਏ ਆ। ਪਰ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਦਾ ਮਹਿਕਮਾ ਪੀਡਬਲਯੂਡੀ ਆ, ਉਹ ਸਿਰਫ ਜਿਹੜਾ ਡਿਜ਼ਾਈਨ ਬਣਿਆ ਉਹ ਡਿਜ਼ਾਈਨ ਤੇ ਅੱਜ ਤੱਕ ਸਾਈਨ ਨਹੀਂ ਕਰਨਾ ਕਰਨਾ ਕਰਨ ਦੇ ਰਿਹਾ, ਕਿਉਂਕਿ ਅਖੀਰ ਜੇ ਅਸੀਂ ਇਹ ਪੁਲ ਬਣਾਉਣਾ, ਇਹਨੇ ਉਤਰਨਾ ਤਾਂ ਜਾ ਕੇ ਪੀਡਬਲਯੂਡੀ ਦੀ ਸੜਕ ਤੇ ਹੈ ਨਾ, ਉਹ ਤਾਂ ਪੰਜਾਬ ਸਰਕਾਰ ਦੀ ਹੈ। ਇੱਧਰਲੇ ਰੋਪੜ ਵਾਲੇ ਪਾਸੇ ਵੀ ਪੁਲ ਆਹ ਸਾਰਾ ਸਾਡੇ ਕੋਲ ਆ, ਇੱਧਰ ਵੱਲ ਨੂੰ ਤਾਂ ਪੀਡਬਲਯੂਡੀ ਦੀ ਸੜਕ ਆ, ਉਹ ਜੇ ਇੱਧਰ ਨੂੰ ਉਤਰਨਾ ਤਾਂ ਪੀਡਬਲਯੂਡੀ ਦੀ ਸੜਕ ਆ। ਇਹ ਮੈਂ ਆ ਪਿਛਲੇ ਆਖਰੀ ਮੀਟਿੰਗ ਜਿਹੜੀ ਹੋਈ ਆ, ਉਹ ਆਖਰੀ ਮੀਟਿੰਗ ਇਹਨਾਂ ਨਾਲ ਕੀਤੀ ਆ ਜੀ। ਆਖਰੀ ਮੀਟਿੰਗ ਆ ਜਿਹੜੀ ਹੁਣ ਵੀ ਸੁਣ ਲਓ, ਜਿਹਦੇ ਵਿੱਚ ਇਹਨਾਂ ਦੇ ਸਾਰੇ ਸਤਾਈ ਇੱਕ ਦੋ ਹਜ਼ਾਰ ਪੱਚੀ ਨੂੰ ਜਦੋਂ ਮੈਂ ਦੇਖਿਆ ਵੀ ਐਨਓਸੀ ਦਾ ਕੋਈ ਰਾਹ ਹੀ ਨਹੀਂ ਦੇ ਰਹੇ, ਤਾਂ ਮੈਨੂੰ ਕੋਈ ਸ਼ੌਕ ਨਹੀਂ ਸੀ ਮੀਡੀਆ ਮੂਹਰੇ ਅੱਜ ਸਾਨੂੰ ਆਉਣ ਦਾ, ਕੋਈ ਮੀਡੀਆ ਨੂੰ ਵਿੱਚ ਲਿਆ ਕੇ ਲੋਕਾਂ ਨੂੰ ਦੱਸਣ ਦਾ ਵੀ ਇਹ ਅੜਿੱਕਾ ਸਿੰਘ ਜਿਹੜੇ ਨੇ ਨਾ, ਇਹ ਭਗਵੰਤ ਮਾਨ ਸਿੰਘ ਜਿਹੜੇ ਚੌਵੀ ਘੰਟੇ ਸਿਰਫ ਗੱਪ, ਚੌਵੀ ਘੰਟੇ ਚੁਟਕਲੇ। ਪਰ ਜੇ ਪੰਜਾਬ ਸਰਕਾਰ ਕੋਲ ਅਸੀਂ ਮੰਨਦੇ ਆ ਪੈਸਾ ਨਹੀਂਗਾ, ਜਾਂ ਤਾਂ ਪੈਸਾ ਬਣਾਉਣ ਜੀ ਜੀ ਉਹਨਾਂ ਦਾ ਮਤਲਬ ਦਿਲ ਖੁਸ਼ ਹੋ ਕੇ ਅਸੀਂ ਕਹਾਂਗੇ ਸਵਾਗਤ ਕਰਾਂਗੇ। ਜੇ ਹੁਣ ਪੈਸਾ ਨਹੀਂਗਾ, ਆ ਸੜਕ ਦਾ ਹਾਲ ਦੇਖ ਹੀ ਲਿਆ ਤੁਸੀਂ ਕੀ ਆ, ਤੇ ਅਸੀਂ ਸੌ ਕਰੋੜ ਦਾ ਪੁਲ ਬਣਾਉਣ ਨੂੰ ਤਿਆਰ ਆ, ਇੱਕ ਸਾਈਨ ਪੀਡਬਲਯੂਡੀ ਵਾਲੇ ਉਸ ਨਕਸ਼ੇ ਤੇ ਨਹੀਂ ਕਰਦੇ, ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਵਿੱਚ ਕੁਝ ਖਾਣ ਨੂੰ ਨਹੀਂ ਮਿਲਣਾ।